ਅੱਜ moga ਵਿਖੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਅਤੇ ਆਲ ਇੰਡੀਆ ਯੂਥ ਫੈਡਰੇਸ਼ਨ ਵੱਲੋਂ ਸ਼ਹੀਦੇ ਆਜ਼ਮ ਸਰਦਾਰ bhagat Singh ਦਾ ਜਨਮ ਦਿਹਾੜਾ ਗੋਧੇਵਾਲਾ ਇੰਡੋਰ ਸਟੇਡੀਅਮ ਵਿੱਚ ਧੂਮਧਾਮ ਨਾਲ ਮਨਾਇਆ ਗਿਆ। ਸਰਦਾਰ bhagat Singh ਦੇ ਜਨਮ ਦਿਹਾੜੇ ਤੇ ਰੁਜ਼ਗਾਰ ਪ੍ਰਾਪਤੀ ਮੁਹਿੰਮ ਦੀ ਸਿਲਵਰ ਜੁਬਲੀ ਮੌਕੇ ਬਨੇਗਾ ਵਲੰਟੀਅਰਾਂ ਨੇ ਮਾਰਚ ਕੀਤਾ, ਜਿਸ ਵਿੱਚ ਪੰਜਾਬ ਭਰ ਤੋਂ ਹਜ਼ਾਰਾਂ ਵਲੰਟੀਅਰਾਂ ਨੇ bhagat Singh ਦੀ ਫੋਟੋ ਵਾਲੀ ਬਨੇਗਾ ਟੀ-ਸ਼ਰਟ ਪਹਿਨ ਕੇ ਸ਼ਮੂਲੀਅਤ ਕੀਤੀ। ਇਸ ਪ੍ਰੋਗਰਾਮ ਦੀ ਅਗਵਾਈ ਸਰਵ ਭਾਰਤ ਨੌਜਵਾਨ ਸਭਾ ਪੰਜਾਬ ਦੇ ਪ੍ਰਧਾਨ ਪਰਮਜੀਤ ਸਿੰਘ ਢਾਂਬਾ, ਸੂਬਾ ਸਕੱਤਰ ਚਰਨਜੀਤ ਸਿੰਘ ਛਾਂਗਾ ਰਾਏ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਪੰਜਾਬ ਪ੍ਰਧਾਨ ਰਮਨ ਕੁਮਾਰ ਧਰਮੂਵਾਲਾ, ਸੂਬਾ ਸਕੱਤਰ ਪ੍ਰਿਤਪਾਲ ਸਿੰਘ ਨੇ ਕੀਤੀ। ਇਸ ਪ੍ਰੋਗਰਾਮ ਵਿੱਚ ਸਰਵ ਭਾਰਤ ਨੌਜਵਾਨ ਸਭਾ ਦੇ ਕੌਮੀ ਪ੍ਰਧਾਨ ਸੁਖਜਿੰਦਰ ਮਹੇਸ਼ਰੀ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਦੇ ਕੌਮੀ ਜਨਰਲ ਸਕੱਤਰ ਦਿਨੇਸ਼ ਕੁਮਾਰ ਤਾਮਿਲਨਾਡੂ ਅਤੇ ਬਨੇਗਾ ਪ੍ਰਾਪਤੀ ਮੁਹਿੰਮ ਦੇ ਮੁੱਖ ਸਲਾਹਕਾਰ ਕਾਮਰੇਡ ਜਗਰੂਪ ਸਿੰਘ, ਸੁਖਜਿੰਦਰ ਮਲੋਟ, ਕਰਮਵੀਰ ਕੌਰ ਬੱਧਨੀ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਤੋਂ ਬਾਅਦ ਆਏ ਕੁਝ ਵਲੰਟੀਅਰਾਂ ਨੇ ਇੱਕ ਨਾਟਕ ਪੇਸ਼ ਕੀਤਾ, ਜਿਸ ਦੇ ਬੋਲ ਸਨ, ਮੈਨੂੰ ਹਰ ਗੱਭਰੂ ਵਿੱਚ ਦਿਸਦੀ ਹੈ ਤਸਵੀਰ bhagat Singh ਦੀ। ਜਿਸ ਦਾ ਸੰਮੇਲਨ ਵਿੱਚ ਆਏ ਹੋਏ ਲੋਕਾਂ ਨੇ ਬਹੁਤ ਆਨੰਦ ਮਾਣਿਆ ਅਤੇ ਤਾੜੀਆਂ ਦੇ ਨਾਲ ਖੂਬ ਸਵਾਗਤ ਕੀਤਾ। ਇਸ ਮੌਕੇ ਬਨੇਗਾ ਵਲੰਟੀਅਰ ਸੰਮੇਲਨ ਨੂੰ ਸੰਬੋਧਨ ਕਰਦਿਆਂ ਕਾਮਰੇਡ ਜਗਰੂਪ ਸਿੰਘ ਨੇ ਸਰਦਾਰ bhagat Singh ਦੇ ਜਨਮ ਦਿਨ ਦੀਆਂ ਮੁਬਾਰਕਾਂ ਨਾਲ ਆਪਣਾ ਭਾਸ਼ਣ ਸ਼ੁਰੂ ਕੀਤਾ।
ਮੇਰੇ ਖੱਬੇ ਹੱਥ ਪਾਰਟੀ ਕਮੇਟੀ ਦੇ ਮਹਿਮਾਨ ਸੱਜਣ ਔਰ ਸੱਜੇ ਹੱਥ ਤਿਆਰੀ ਕਮੇਟੀ ਦੇ ਤੇ ਵੱਖ-ਵੱਖ ਜਥੇਬੰਦੀਆਂ ਵਿੱਚ ਸਤਿਕਾਰਯੋਗ ਥਾਂ ਰੱਖਣ ਵਾਲੇ ਸਾਥੀਓ, ਹਾਜ਼ਰ ਨੌਜਵਾਨੋ ਤੇ ਵਿਕਾਨੋ, ਮੈਂ ਤੁਹਾਨੂੰ ਅੱਜ ਦੇ ਦਿਨ ਤੇ bhagat Singh ਦੇ ਜਨਮ ਦਿਨ ਤੇ ਮੁਬਾਰਕਬਾਦ ਸਾਂਝੀ ਕਰਦਾ। ਜਦੋਂ ਆਪਾਂ ਜੁੜੇ ਹਾਂ ਉਦੋਂ ਆਪਣੇ ਦੇਸ਼ ਦੇ ਤੇ ਦੁਨੀਆ ਦੇ ਹਾਲਾਤ ਆ ਜਿਹੜੇ ਉਹ ਇੰਨੇ ਕੁ ਆਪਣੇ ਹੱਕ ਵਿੱਚ ਜਾ ਰਹੇ ਹੈ ਜਿਹਦਾ ਅੰਦਾਜ਼ਾ ਸ਼ਾਇਦ ਉਹਨਾਂ ਲੋਕਾਂ ਨੂੰ ਨਹੀਂ ਜਿਹੜੇ ਤਬਦੀਲੀ ਨੂੰ ਵੇਖਣਾ ਨਹੀਂ ਜਾਣਦੇ।
ਜਿਹੜਾ ਮਿਸ਼ਨ ਲੈ ਕੇ ਤੁਸੀਂ ਵਰਦੀਆਂ ਪਾ ਕੇ ਅੱਜ ਮਾਰਚ ਕਰਨਾ ਹੈ, ਮੈਂ ਇਹ ਕਹਿ ਸਕਦਾ, ਤੁਹਾਡੇ ਵਿੱਚੋਂ ਅੱਧ ਤੋਂ ਵਧੇਰੇ ਉਹ ਨੌਜਵਾਨ ਤੇ ਰਕਾਨਾ ਹੈ ਜਿਨ੍ਹਾਂ ਨੇ ਕਲਾਸਾਂ ਲਾ ਕੇ ਇਸ ਗੱਲ ਨੂੰ ਸਮਝਣ ਦਾ ਪ੍ਰਯਾਸ ਕੀਤਾ, ਕੋਸ਼ਿਸ਼ ਕੀਤੀ ਹੈ। ਪਰ ਕਿਉਂਕਿ ਇਹ ਇਕੱਠ ਹੈ, ਇਹਦੇ ਵਿੱਚ ਨਵੇਂ ਵਰਦੀ ਪਾ ਕੇ ਆਏ ਨੌਜਵਾਨ ਤੇ ਸਾਡੀਆਂ ਧੀਆਂ ਵੀ ਹੈ, ਉਹਨਾਂ ਨੂੰ ਸ਼ਾਇਦ ਹਲੇ ਇਸ ਗੱਲ ਦਾ ਅਹਿਸਾਸ ਨਹੀਂ ਹੋਏਗਾ ਕਿ ਤੁਸੀਂ ਕਿੱਡਾ ਵੱਡਾ ਮਿਸ਼ਨ ਹੈ ਜਿਹੜਾ ਉਹਨੂੰ ਪੂਰਾ ਕਰਨ ਜਾ ਰਹੇ ਹੋ। ਮੈਂ ਥੋੜੇ ਮਿੰਟ ਵਿੱਚ ਪਹਿਲਾਂ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਹਾਡਾ ਮਿਸ਼ਨ ਰੁਜ਼ਗਾਰ ਦੀ ਜਿਹੜੀ ਠੋਸ ਸਬੂਤ ਹੈ, ਜਿਹੜਾ ਠੋਸ ਪ੍ਰੋਗਰਾਮ ਹੈ, ਜਿਹਨੂੰ ਬਨੇਗਾ ਕਹਿੰਦੇ ਆ, ਬਨੇਗਾ ਦੀ ਪ੍ਰਾਪਤੀ ਦੀ ਮੁਹਿੰਮ ਦੀ ਸ਼ੁਰੂਆਤ ਹੈ। ਕੀ ਮੰਗਦੇ ਹੋ? ਕਿ ਸਾਨੂੰ ਕੰਮ ਚਾਹੀਦਾ, ਗਰੰਟੀ ਚਾਹੀਦੀ ਹੈ। ਕਾਹਦੀ? ਕੰਮ ਦੀ ਵੀ ਕਿ ਸਾਨੂੰ ਉਜਰਤ ਕਿੰਨੀ ਮਿਲੇ, ਤਨਖਾਹ ਕਿੰਨੀ ਮਿਲੇ। ਇਹਨਾਂ ਦੋ ਚੀਜ਼ਾਂ ਦੀ ਗਰੰਟੀ ਅੱਜ ਤੁਸੀਂ ਵਰਦੀ ਪਾ ਕੇ ਮਾਰਚ ਕਰਨ ਜਾ ਰਹੇ ਹੋ। ਕੀ ਮੰਗਦੇ ਹੋ? ਜਿਹੜੇ ਪਹਿਲੇ ਕਲਾਸਾਂ ਤੋਂ ਆਏ ਆ, ਉਹ ਸਭ ਜਾਣਦੇ ਆ, ਪਰ ਜਿਹੜੇ ਨਵੇਂ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਪਹਿਲਾਂ ਵੀ ਕਿਹਾ ਗਿਆ ਹੋਵੇਗਾ, ਅਸੀਂ ਇਹ ਕਹਿੰਦੇ ਆ, ਇਹ ਮਿਸ਼ਨ ਇਹ ਕਹਿੰਦਾ ਕਿ ਜਿਹੜਾ ਮੁੰਡਾ ਕੁੜੀ ਅਠਾਰਾਂ ਸਾਲ ਦਾ ਹੋ ਜਾਏ, ਉਹ ਚਾਰ ਤਰ੍ਹਾਂ ਦੇ ਹੈ। ਸਾਡੇ ਮੁਲਕ ਵਿੱਚ ਬਹੁਤ ਬਦਕਿਸਮਤੀ ਹੈ ਕਿ ਅਨਪੜ੍ਹ ਲੋਕ ਵੀ ਹੈ, ਨੌਜਵਾਨ ਮੁੰਡੇ ਕੁੜੀਆਂ।
ਇਸ ਤੋਂ ਬਾਅਦ ਸਟੇਜ ਤੋਂ ਸੀਨੀਅਰ ਲੀਡਰਸ਼ਿਪ ਨੇ ਭਗਤ ਸਿੰਘ ਕੌਮੀ ਰੁਜ਼ਗਾਰ ਗਰੰਟੀ ਕਾਨੂੰਨ ਲਾਗੂ ਕਰਾਉਣ ਲਈ ਸਾਰਿਆਂ ਨੂੰ ਲਾਮਬੰਦ ਕੀਤਾ। ਆਖਿਰ ਦੇ ਵਿੱਚ ਸਾਰੇ ਪੰਜਾਬ ਤੋਂ ਆਏ ਹੋਏ ਵਲੰਟੀਅਰਾਂ ਨੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਵਿੱਚ ਗੋਧੇਵਾਲਾ ਸਟੇਡੀਅਮ ਤੋਂ ਪੈਦਲ ਮਾਰਚ ਕੱਢਿਆ, ਜੋ ਕਿ moga ਦੇ ਵੱਖ-ਵੱਖ ਗਲੀਆਂ ਬਾਜ਼ਾਰਾਂ ਵੱਲ ਵਧਿਆ, ਜਿਸ ਵਿੱਚ ਲਾਲ ਵਰਦੀਧਾਰੀ ਵਲੰਟੀਅਰਾਂ ਨੇ ਹੱਥਾਂ ਵਿੱਚ ਸਰਦਾਰ ਭਗਤ ਸਿੰਘ ਦੀਆਂ ਫੋਟੋਆਂ, ਲਾਲ ਝੰਡੇ, ਬੈਨਰ, ਫਲੈਕਸ ਅਤੇ ਤਖਤੀਆਂ ਫੜ ਕੇ ਮੋਗੇ ਦੇ ਬਾਜ਼ਾਰਾਂ ਵਿੱਚ ਮਾਰਚ ਕਰਦਿਆਂ ਪੂਰਾ moga ਲਾਲ ਰੰਗ ਵਿੱਚ ਤਬਦੀਲ ਕਰ ਦਿੱਤਾ ਅਤੇ ਇਨਕਲਾਬ ਜਿੰਦਾਬਾਦ ਦੇ ਨਾਅਰਿਆਂ ਨਾਲ ਆਪਣੀ ਆਵਾਜ਼ ਬੁਲੰਦ ਕੀਤੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ। ਇਨਕਲਾਬ ਜਿੰਦਾਬਾਦ, ਜਿੰਦਾਬਾਦ, ਪਰਮਗੁਣੀ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰਮਗੁਣੀ ਭਗਤ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਨੇਕਾਂ ਹੱਕ ਲੈ ਕੇ ਰਹਾਂਗੇ, ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਪਰਮਗੁਣੀ ਭਗਤ ਸਿੰਘ ਨੂੰ ਲਾਲ ਸਲਾਮ, ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿਦਿਆਰਥੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਸ ਮੌਕੇ ਕੁਝ ਸਾਥੀ ਜਥੇਬੰਦੀਆਂ ਵੱਲੋਂ ਰਸਤੇ ਵਿੱਚ ਥਾਂ-ਥਾਂ ਤੇ ਸਵਾਗਤ ਗੇਟ ਬਣਾ ਕੇ ਵਲੰਟੀਅਰਸ ਦਾ ਸਵਾਗਤ ਕੀਤਾ ਗਿਆ ਅਤੇ ਉਹਨਾਂ ਲਈ ਪਾਣੀ ਦੀਆਂ ਬੋਤਲਾਂ ਅਤੇ ਲੱਡੂ ਵੰਡ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਗਈ ਅਤੇ ਭਗਤ ਸਿੰਘ ਦੇ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਗਈਆਂ।
ਬਨੇਗਾ ਕਾਨੂੰਨ ਪਾਸ ਕਰੋ, ਪਾਸ ਕਰੋ, ਪਾਸ ਕਰੋ। ਬਨੇਗਾ ਕਾਨੂੰਨ ਲੈ ਕੇ ਰਹਾਂਗੇ, ਬਨੇਗਾ ਕਾਨੂੰਨ ਲੈ ਕੇ ਰਹਾਂਗੇ। ਬਨੇਗਾ ਕਾਨੂੰਨ ਪਾਸ ਕਰੋ, ਪਾਸ ਕਰੋ, ਪਾਸ ਕਰੋ। ਬਨੇਗਾ ਕਾਨੂੰਨ ਪਾਸ ਕਰੋ, ਪਾਸ ਕਰੋ, ਪਾਸ ਕਰੋ। ਕਾਨੂੰਨ ਲੈ ਕੇ ਰਹਾਂਗੇ।
ਜਿੰਦਾਬਾਦ, ਜਿੰਦਾਬਾਦ।
ਰੋਡਵੇਜ਼ ਦੇ ਕੰਮਾਂ ਨੂੰ ਲਾਲ ਸਲਾਮ, ਰੋਡਵੇਜ਼ ਦੇ ਕੰਮਾਂ ਨੂੰ ਲਾਲ ਸਲਾਮ।
ਦੀਦੀ, ਆ ਜਾਓ ਯਾਰ।
ਉਹਨਾਂ ਨੂੰ ਆ ਜਾਣ ਦਿਓ।
ਪਾਣੀ ਦੀ ਬੋਤਲ ਵਾਲੋ।
ਲਾਈਨਾਂ ਨਾ ਖਰਾਬ ਕਰੋ।